ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੋ ਝੋਟੀਆਂ ਸੇਲ ਆ ਜੀ ਤੇ ਪਿੰਡ ਮੱਤੇਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਤੇ ਝੋਟੀਆਂ ਵੀ ਬਹੁਤ ਚੰਗੀਆਂ ਵਾ ਤਾਂ ਬਾਈ ਕੋਲ, ਇੱਕ ਨੀਲੀ ਰਾਵੀ ਆ ਤੇ ਇੱਕ ਸੂਈ ਆ ਕਾਲੀ ਬਲੈਕ। ਤੇ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਬਾਠ ਸਾਹਿਬ।
ਕੀ ਹਾਲ ਜੀ?
ਕਿਰਪਾ ਦਾਤੇ ਦੀ, ਬਹੁਤ ਹੀ ਵਧੀਆ, ਚੜ੍ਹਦੀ ਕਲਾ ਮਹਾਰਾਜ ਸੱਚੇ ਪਾਤਸ਼ਾਹ।
ਚਲੋ ਕਿਰਪਾ ਜੀ। ਹਾਂਜੀ ਹਾਂਜੀ ਹਾਂਜੀ।
ਇਹ ਪਹਿਲੋਂ ਤੇ ਪਿੰਡ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਹਾਂਜੀ ਹਾਂਜੀ। ਹਾਂਜੀ।
ਤੇ ਜਿਹੜੇ ਭੈਣ ਭਰਾ ਚੈਨਲ ਨੂੰ ਸਾਡੇ ਨੂੰ ਪ੍ਰੇਮ ਕਰਦੇ ਆ, ਲਾਇਕ ਸ਼ੇਅਰ ਕਮੈਂਟ ਗੱਲਾਂ ਕਰਦੇ ਆ, ਉਹਨਾਂ ਦਾ ਦਿਲੋਂ ਧੰਨਵਾਦ।
ਹਾਂਜੀ ਹਾਂਜੀ।
ਗੱਲ ਇੱਦਾਂ ਵਾ ਵੀ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਸਾਡਾ ਕੰਮ ਚੱਲਿਆ ਵਾ, ਤੇ ਚਲੋ ਇਦਾਂ ਹੀ ਭੈਣ ਭਰਾ ਸਹਿਯੋਗ ਦਿੰਦੇ ਰਹਿਣ ਤੇ ਕੰਮ ਚੱਲੀ ਜਾਵੇ। ਲਾਇਕ ਸ਼ੇਅਰ ਕਮੈਂਟ ਗੱਲ ਨਾ ਕਰੋ, ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਗੱਲ ਵਾ ਵੀ ਛੇਤੀ ਤੁਹਾਡੇ ਕੋਲ ਪਹੁੰਚੇ। ਤੇ ਚੰਗੀਆਂ ਤੋਂ ਚੰਗੀਆਂ ਮਈਆਂ ਆਉਂਦੀਆਂ। ਹੁਣ ਕਈ ਭੈਣ ਭਰਾ ਆਖਣ ਡੇ ਆ ਵੀ ਭਾਜੀ ਸਾਡੇ ਕੋਲ ਭਾਵੇਂ ਸਾਈ ਪਹਿਲੋਂ ਪਾ ਲਓ, ਸਾਨੂੰ ਮੈਂਹ ਚੰਗੀ ਦਿਓ। ਤੇ ਚੰਗੀ ਮੈਂਹ ਮਤਲਬ ਕਿ ਆਪਾਂ ਲੈਂਦੇ ਆ ਦੁੱਧ ਤੇ ਚੜੀ ਹੋਣਾ ਪਿਓਰ ਨੀਲੀ ਰਾਵੀ ਦੀ ਮੈਂਹ ਲਈ, ਉਹਨਾਂ ਬੰਦਿਆਂ ਕੋਲ ਸਾਰੀਆਂ ਨੀਲੀ ਰਾਵੀ ਦੀਆਂ ਮਈਆਂ ਵਾ।
ਹੂੰ ਹੂੰ
ਤੇ ਸੂਆ ਮੈਂਹ ਦਾ ਦੂਜਾ ਉਹ ਆਂਦੇ ਆ, ਪਹਿਲੇ ਸੂਏ ਦੁੱਧ 12-13 ਕਿਲੋ ਕੱਢਿਆ, ਅਰਕਾ 15 ਕਿਲੋ ਮੈਂਹ ਦੁੱਧ ਕੱਢੂਗੀ।
ਦੂਜਾ ਸੂਆ। 15 ਕਿਲੋ, ਠੀਕ।
ਜਿਆਦੀ ਚੰਗੀ ਜਗੀ ਤੋਰ, ਜਿਆਦੀ ਝੋਟੀ ਚੰਗੀ ਆ, ਰਾਤ ਸੂਪੇ ਦਿਨੇ ਸੂਪੇ ਵੀ, ਰਾਤ ਸੂਪੇ ਦਿਨੇ ਸੂਪੇ।
ਵੇਖੋ ਜੀ ਚੱਡੇ ਦੀ ਕੁਆਲਿਟੀ ਵੇਖੋ ਤੁਸੀਂ। ਆਹ ਵੇਖੋ,
ਐਨ ਮੈਨੂੰ ਜਗੀ ਇੱਧਰ ਦੀ
ਆਹ ਵੇਖੋ, ਪਿਓਰ ਨੀਲੀ ਰਾਵੀ ਆ, ਜਿਆਦੀ ਪਲੀ ਪੁਲੀ ਚੰਗੀ ਆ।
ਵੀਡੀਓ ਦੇ ਟਰੱਕ ਪਿਓਰ ਪਿਓਰ ਜਿਆਦੀ ਪਲੀ ਪੁਲੀ ਜਿਆਦੀ ਥੋੜਾ ਜਿਹਾ ਆਣ ਕੇ ਮੈਂ ਵੇਖੇ ਨਾ, ਵੇਖੋ ਚੱਡਾ ਕਿੰਨਾ ਪਛਾਣ ਨੂੰ, ਕੱਲਾ ਕੱਲਾ ਥਾਂ,
ਇੱਕ ਦੋ ਦਿਨ ਲੈ ਜੂ ਜੀ ਆਪਦਾ।
ਇੱਕ ਦੋ ਦਿਨ ਹੀ ਖੜੋ, ਰਾਤ ਸੂਪੇ ਦਿਨੇ ਸੂਪੇ, ਪੋਲੀ ਪਾਲੀ ਬੜੀ ਆ ਤਿੱਪੜ ਐ, ਤੂ ਦੇ ਉੱਤੇ ਵੀ ਨਿਸ਼ਾਨ ਗੱਲ ਏਦਾਂ ਵਾ, ਇਹ ਤੂ ਦੇ ਵੀ ਨਿਸ਼ਾਨ ਵਾ, ਥਣ ਕੱਲਾ ਕੱਲਾ ਵਾ, ਥਣ ਜਾ ਲਾਗੇ ਚੱਡਾ ਚੁੱਡਾ ਵਿਖਾਲ ਦੇ ਬਾਈ ਦੀ, ਚੱਡਾ ਚੁੱਡਾ ਐ ਸਾਰੇ ਸਾਈਡਾਂ ਤੋਂ ਵਿਖਾਲ ਦੋ, ਇੱਧਰ ਵੀ ਵਿਖਾਲ ਦੋ,
ਹਾਂ, ਪਿੱਠ ਪੂਰਾ ਚੈੱਕ ਕਰੋ ਤੁਸੀਂ। ਹਾਂ, ਪਿੱਠ ਪੂਰਾ ਚੈੱਕ ਕਰੋ ਕਿੰਨਾ ਚੌੜਾ। ਸਹੀ ਗੱਲ, ਸਹੀ ਗੱਲ। ਤੂੰ ਤੇ ਵੀ ਨਿਸ਼ਾਨ ਆ ਵੇਖੋ। ਸਹੀ ਗੱਲ। ਆ ਵੇਖੋ, ਆ ਤੂੰ ਦੇ ਉੱਤੇ ਸਭ ਨਿਸ਼ਾਨ ਆ, ਇਹ ਨਹੀਂ ਵੀ ਇਕੱਲਾ ਮੂੰਹ ਦੇ ਉੱਤੇ ਵੀ ਆ, ਠੋਡੀ ਦੇ ਵੀ।
ਇੱਧਰ ਵਿਖਾ ਲਓ, ਇੱਧਰ ਵਿਖਾ ਲਓ, ਇੱਧਰ ਵਿਖਾ ਲਓ, ਠੋਡੀ ਦੇ ਵੀ ਆ, ਪਿਓਰ ਨੀਲੀ ਰਾਵੀ ਆ, ਵੀ ਪਿਓਰ ਨੀਲੀ ਰਾਵੀ।
ਹਾਂਜੀ, ਇਹ ਵੀ ਬਲੈਕ ਉਦਾਂ ਵੀ ਚਮਕ ਬੜੀ ਮੈਂਹ ਦੀ।
ਚਮਕ ਮੈਂ ਸਾਂਭੀ ਸੁੰਭੀ ਬੰਦਿਆਂ ਚੰਗੀ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਦੁੱਧ ਮੈਂ ਦੁੱਧੋਂ ਛੱਡੀ ਹਲੇ ਸਾਰੀ 2.25 ਮਹੀਨੇ ਹੋਏ ਛੱਡੀ ਨੂੰ ਦੁੱਧੋਂ, ਵੀ 2.25 ਮਹੀਨੇ ਹੋਏ ਆ, 7 ਲੀਟਰ ਦੁੱਧ ਹੀ ਜਦੋਂ ਛੱਡੀ ਆ ਮੈਂਹ ਬੰਦਿਆਂ ਨੇ, ਹੌਲੀ ਹੌਲੀ ਕਰਕੇ ਦੁੱਧੋਂ ਸੁਕਾਈ ਆ।
ਠੀਕ ਠੀਕ ਹੈ। ਅੱਛਾ ਅੱਛਾ।
ਆਹ ਵੇਖੋ ਕਿੰਨੀ ਬਰੀਕ ਚਮੜੀ ਦੀ ਆ, ਐ ਗੱਲ ਏਦਾਂ ਵਾ ਵੀ ਪੂਛ ਆਵੇ ਤੂ ਤੇ ਨਿਸ਼ਾਨ, ਥਣ ਬੜਾ ਕੱਲਾ ਕੱਲਾ ਵਾ, ਵੀ ਥਣ ਬੜਾ ਕੱਲਾ ਕੱਲਾ ਵਾ।
ਆਹ ਚਮੜੀ ਪਤਲੀ ਆ ਗਈ, ਤੂੰ ਤੇ ਨਿਸ਼ਾਨ। ਸਹੀ ਗੱਲ।
ਮੈਂਹ ਦਾ ਠੰਡੀ ਧੀਰੀ ਬੜੀ, ਇੱਧਰ ਵੇਖੋ ਇਹ ਠੰਡੀ ਧੀਰੀ ਬੜੀ ਆ ਵੀ ਬਹੁਤ ਜਦੀ।
ਠੰਡੀ ਵਾਕਾ ਬਹੁਤ ਜ਼ਿਆਦਾ। ਆਹ ਵੇਖੋ,
ਹਾਲੇ ਮੈਂਹ ਸੂੰਦਿਆਂ ਸੂੰਦਿਆਂ ਗਿੱਠ ਗਿੱਠ ਬਾਹਰ ਨੂੰ ਨਿਕਲੂਗੀ, ਵੀ ਗਿੱਠ ਗਿੱਠ ਬਾਹਰ ਨੂੰ ਨਿਕਲੂਗੀ।
ਵੇਖੋ ਬਿੰਦੀਆਂ ਵੇਖੋ ਹੁਣ ਹੀ ਚਮਕਣ ਡੀਆਂ ਵਾ। ਹਾਂ ਹਾਂ ਹਾਂ।
ਮੈਂ ਤੇ ਭਾਵੇਂ ਇਹੋ ਜਿਹੀ ਦਾ 1.5 ਲੱਖ ਵੀ ਮੁੱਲ ਕਰ ਲਈਏ ਥੋੜਾ ਵਾ, ਵੀ ਡੇਢ ਵੀ ਥੋੜਾ, ਪਰ ਆਪਾਂ ਵੇਚਣ ਵਾਲੀ ਗੱਲ ਕਰਨੀ ਆ।
ਹਾਂਜੀ ਹਾਂਜੀ।
1.25, 5000 ਛੋੜ, 1.20,
ਇੱਕ ਵੀਹ।
ਹੋਰ ਕਰ ਦੋ ਥੋੜਾ ਬਹੁਤ।
2000 ਹੋਰ ਛੋਟ ਕਰ ਦਾਂਗੇ ਭੈਣ ਭਰਾ ਨੂੰ ਕੋਈ।
ਠੀਕ ਹੈ, 1.18।
ਇਹੋ ਜੀ ਮੈਂ ਉਤਰਾ ਇੰਨੇ ਭਾਅ ਨਾਲ ਮਿਲਣੀ ਨਹੀਂ ਗੀ ਸਾਨੂੰ ਵੀ, ਅਸੀਂ ਵੀ ਮੁੱਲ ਲਾ ਕੇ ਲਈ ਆ, ਵੀ ਅਸੀਂ ਵੀ ਮੁੱਲ ਲਾ ਕੇ ਲਈ ਆ।
ਨਹੀਂ ਮਿਲਣੀ ਬਾਈ ਜੀ, ਕਿਉਂਕਿ ਨੀਲੀ ਰਾਵੀ ਬਹੁਤ ਘੱਟ ਲੱਭਣ ਡਈ ਆ, ਇੱਕ ਰੰਗ ਬਹੁਤ ਚੰਗਾ।
ਬਾਕੀ ਰੰਗ ਮੈਂ ਦਾ ਜਾਮਨ ਵਰਗਾ ਵਾ ਤੇ ਪਿਓਰ ਨੀਲੀ ਰਾਵੀ ਸਾਂਭੀ ਬੜੀ।
ਹਾਂ, ਪਿਓਰ ਨੀਲੀ ਰਾਵੀ ਹੈ।
ਇਹ ਆ ਮੈਂ ਪਰਸੋਂ ਸ਼ਾਮਾਂ ਦੀ ਸੂਈ ਆ, ਸੂਆ ਮੈਂ ਤਾਂ ਤੀਜਾ ਵਾ।
ਠੀਕ ਹੈ।
ਮੈਂ ਬੰਦੇ ਨੇ ਤਰਨੌਲੇ ਮੰਡੀੋਂ ਲਈ ਸੀ, ਦੋ ਸੂਏ ਚੋਏ ਤੇ 10 ਲੀਟਰ ਮੈਂ ਕੋ ਬੋਲਾ ਵਾ।
ਤੀਜਾ ਸੂਆ, 10 ਲੀਟਰ ਬੋਲਾ ਵਾ।
ਬੋਲਾ ਭਾਵੇਂ ਅਗਲੀ ਮੈਂ ਤਾਂ ਦੱਸਿਆ ਸੀ ਨਾ 12 ਤੇ 13 ਨਿਕਲਿਆ, ਸਾਡੇ ਕੋਲ ਚੋਕ ਖੜੀ ਬੰਦੇ ਨੇ 13 ਲੀਟਰ ਦੁੱਧ ਨਿਕਲਿਆ।
ਹਾਂਜੀ ਹਾਂਜੀ, 13 ਨਿਕਲਿਆ। ਠੀਕ ਹੈ, ਠੀਕ
ਦੁੱਧ ਦਾ ਨਹੀਂ ਮਤਲਬ ਕਿ ਮਾਲਕ ਦੀ ਕਿਰਪਾ ਨਾਲ ਝੂਠ ਬੋਲਣਾ, ਇਹ ਵੀ ਗੱਲ ਨਾਲ ਕਹੀ ਵੀ ਜੇ 10 ਲੀਟਰ ਮੈਂ ਕੋਈ ਐਸੇ ਬੋਲਾ ਵਾ ਇਹਦੇ ਕੋਲ, ਕੱਟੀ ਮਗਰ ਵਾ, ਵੀ ਕੱਟੀ ਮਗਰ ਵਾ।
ਠੀਕ ਹੈ, 10 ਲੀਟਰ ਬੋਲਾ। ਚੰਗੀ ਹੈ ਵੀ, ਬਹੁਤ ਜ਼ਿਆਦਾ ਚੰਗੀ ਕੁਆਲਿਟੀ ਵੀ।
ਚੱਲ ਮੋੜ
ਮੋੜ ਦੋ। ਆਹ ਵੇਖੋ, ਗਾਂਹ ਸ਼ਾਂ ਬਣੀ ਆ ਉਹਦਾ ਮੈਂ।
ਲੇਵਾ ਲਾਵਾ ਇਹਦਾ ਵੀ ਚੰਗਾ, ਐ ਟਾਪੀ ਲਈ ਫਿਰਦੀ ਲੇਵੇ ਦਾ, ਇਹ ਟਾਪੀ ਲਈ ਫਿਰਦੀ ਆ।
ਸਹੀ ਗੱਲ ਤੁਹਾਡੀ।
ਬਾਕੀ ਕੋਈ ਵੀਡੀਓ ਪਾਉਣ ਦਾ ਸਾਡਾ ਵਿਚਾਰ ਨਹੀਂ, ਅੱਜ ਚੋ ਕੇ ਮੈਂ ਆਂਦੀ ਆ ਸਵੇਰੇ, ਤੇ ਸਵੇਰੇ 7 ਵਜੇ ਨਾਲ ਚੋ ਕੇ ਮੈਂ ਆਂਦੀ ਉੱਥੋਂ, ਤੇ ਮੈਂ ਕਿਹਾ ਚੱਲ ਪਾ ਦਈਏ ਵੀਡੀਓ।
ਠੀਕ ਹੈ, ਠੀਕ। ਅੱਛਾ ਜੀ।
ਗੱਲ ਇਸ ਤਰ੍ਹਾਂ ਵਾ ਵੀ ਕੱਲ ਪਰਸੋਂ ਪਾਈ ਸੀ ਤੇ ਅੱਜ ਫੇਰ ਪਾ ਦਈਏ। ਚੋਣ ਕਿਤੇ ਜਗੀ ਲਾ ਮੜਾ ਬੱਚਾ, ਬੱਚਾ ਲਾ ਚੋਣ ਕਿਤੇ ਜ਼ਿਆਦਾ ਹੀ ਮਜ਼ਾ ਆਉਂਦਾ। ਮੈਂ ਐਡੀ ਐਡੀ ਉਂਗਲ ਉਂਗਲ ਜਿਹੜੀ ਮੋਟੀ ਧਾਰ ਵਾ, ਜ਼ਿਆਦੀ ਚੋਣ ਚੰਗੀ ਆ। ਛੋਟੇ ਬੱਚੇ ਦੀ
ਕੱਟਾ ਜੇ ਮਗਰ?
ਕੱਟੀ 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 ਮਗਰ ਨੀਲੀ ਰਾਵੀ ਦੇ, ਕੱਟੀ ਨੀਲੀ ਦਾ ਬੰਦਾ ਕੋ ਮਾਦੀ ਨੀਲੀ ਰਾਵੀ ਦਾ ਜਿਹਨਾਂ ਬੰਦਿਆਂ ਕੋਲ ਲਈ ਮੈਂ।
ਕੱਟੀ ਮਗਰ, ਕੱਟੀ ਵੀ ਉਹਦਾ ਨੀਲੀ ਰਾਵੀ ਜਾਂ ਨਹੀਂ ਮਗਰ। ਹਾਂ, ਨੀਲੀ ਰਾਵੀ ਜਾਂ ਕੱਟੀ ਮਗਰ ਵੇਖੋ।
ਦੁੱਧ ਮੈਂ 14-15 ਕਿਲੋ ਕੱਢਦੀ ਰਹੀ ਆ।
ਅੱਛਾ ਜੀ, 14 15 ਲੀਟਰ।
ਜੇ ਹੁਣ ਮੈਂ ਤੀਜੇ ਦਿਨ ਦੀ ਸੂਈ ਕੋ 10 ਕਿਲੋ ਬੋਲਾ ਵਾ ਤੇ ਦੁੱਧ 14 ਲੀਟਰ ਮੈਂ ਕੱਢ ਦੂਗੀ।
ਹਾਂ ਹਾਂ, ਜਿੰਨੀ ਗਰਮੀ ਆ।
ਮਈਆਂ ਅਸਲ 'ਚ ਦੂਜੇ ਤੀਜੇ ਸੂਏ ਮੈਂ ਦੁੱਧ ਕੱਢਦੀ ਆ, ਤੇ ਚੰਗੀ ਮੈਂ ਜਿਹੜੀ ਉਧਰ ਦੀ 12-13 ਕਿਲੋ ਵੀ ਪਹਿਲਣਾ ਕੱਢਦੀਆਂ ਦੁੱਧ।
ਸਹੀ ਗੱਲ। ਹਾਂਜੀ ਹਾਂਜੀ,
ਬਾਕੀ ਸੇਵਾ ਤੇ ਡਿਪੈਂਡ ਵਾ। ਹੁਣ ਇਹ ਮੈਂ ਜਿਹੜੀ ਉਧਰੋਂ ਆਂਦੀ ਆ, ਮੈਂ ਬੰਦਿਆਂ ਨੇ ਥੋੜੀ ਜਿਹੀ ਚੋਂਦੇ ਚਾਂਦੇ ਰਹੇ ਲਿੱਸੀ ਕੀਤੀ ਆ ਉਹ ਤੇ ਜੇ ਮੈਂ ਪੂਰੀ ਰਾਜੀ ਹੁੰਦੀ ਤੇ ਮਤਲਬ ਕਿ ਗੱਲ ਇਦਾਂ ਇਹੋ ਜਿਹੀ ਨੂੰ ਮੈਂ 17-18 ਕਿਲੋ ਦੁੱਧ ਪੀ ਜਾਂਦਾ, ਤੇ 17-18 ਕਿਲੋ ਦੁੱਧ ਇਹੋ ਜਿਹੀ ਨੂੰ ਪੀ ਜਾਂਦਾ।
ਲੱਸੀ ਕੀਤੀ। ਹਾਂਜੀ ਹਾਂਜੀ,
ਉਹਦਾ ਮੈਂ ਤਾਂ ਤੇ ਮੁੱਲ ਹੀ ਕੋਈ ਨਹੀਂ ਨੀਲੀ ਵਾਲੀ, ਬਹੁਤ ਜ਼ਿਆਦਾ ਚੰਗੀ ਮੈਂ ਵੀ, ਬਹੁਤੀ ਜ਼ਿਆਦਾ ਮੈਂ ਚੰਗੀ।
ਉਹਦਾ ਤੇ ਮੁੱਲ ਮੈਂ ਦਾ ਕੋਈ ਨਹੀਂ। ਵੇਖੋ ਚੰਗੀ ਹੈ।
ਉਹ ਇੱਧਰ ਵੇਖਿਓ,
ਬਹੁਤ ਜ਼ਿਆਦਾ ਪੋਲੀ।
ਮੈਂ ਇੰਨਾ ਵੀ ਜਿੱਦਾਂ ਉਂਗਲ ਉਂਗਲ ਜਿੱਡੀ ਮੋਟੀ ਧਾਰ ਵੇਖੋ।
ਚਲੋ,
ਇੱਧਰ ਵੇਖੋ,
ਕੋਈ ਭੂਰ ਛੱਟਾ ਨਹੀਂ ਮਾਰਦੀ।
ਮੈਂ ਹਰ ਗੱਲਾਂ ਹੀ ਗਾਂਹ ਦੀਆਂ ਤੇ ਕਹਿੰਦੇ ਰੁੱਗ ਰੁੱਗ ਦਾ ਥਣ ਵੇਖੋ, ਮੈਂ ਨੇ ਪਸਮ ਕੇ ਕੱਢਿਆ ਵੀ ਵੇਖੋ ਵੀ ਰੁੱਗ ਰੁੱਗ ਦਾ ਮੈਂ ਨੇ ਥਣ ਕੱਢਿਆ ਵਾ।
ਸਹੀ ਗੱਲ ਆ।
ਚੁਆਈ ਵੀ ਉਨੀ ਮੋਟੀ। ਇਹ ਮੈਂਹ ਦਾ ਤੇ ਭਾਵੇਂ ਮੁੱਲ ਕਰੀਏ ਇੱਕ ਵੀਹ, ਪਰ ਆਪਾਂ ਵੇਚਣੀ ਆ 1,02,000 ਦੀ ਮੈਂਹ ਦੇਣੀ ਆ।
1 ਲੱਖ 2 ਦੀ।
ਹਾਂ, ਜੇ ਕੋਈ ਭੈਣ ਭਰਾ ਆਖੂਗਾ ਤੇ 2000 ਛੋਟ ਕਰ ਦਾਂਗੇ, ਬਸ ਇਹਦੋਂ ਥੱਲੇ ਨਹੀਂ, ਲੱਖ ਦੀ ਮੈਂਹ ਦੇਵਾਂਗੇ।
ਠੀਕ ਹੈ ਜੀ। ਲੱਖ ਦੀ।
ਕੋਈ ਇਹਦੋਂ ਥੱਲੇ ਇਹੋ ਜਿਹੀ ਮੈਂਹ ਨਹੀਂ ਦੇ ਸਕਦਾ।
ਠੀਕ ਹੈ ਜੀ, ਠੀਕ ਹੈ।
ਵੇਖੋ ਇਹਨੂੰ ਕਰਦੇ ਕੀ ਮੂੰਹ ਵੇਖ ਕਿੰਨੀ ਨਸਲ ਨਸਲ ਵਾਲੀ ਮੈਂਹ ਵਾ, ਵੀ ਵੇਖੋ ਕਿੱਡੀ ਨਸਲ ਵਾਲੀ ਆ।
ਨਸਲ ਆ ਗਈ ਉਦਾਂ ਵੀ ਜਿੱਦਾਂ ਦੀ ਪਾਓਗੇ ਉਦਾਂ ਦੇ, ਪਰ ਕੱਟੀ ਵੇਖੋ ਕਿੱਦਾਂ ਦੀ ਬਰੀਡ ਆ ਗਈ।
ਹਾਂ, ਮੈਂ ਕੋ ਜਿੰਨਾ ਪਾ ਲੋਗੇ ਉਨਾ ਚੋਲੋਗੇ, 14 ਕਿਲੋ ਵੀ ਚੋਲੋਗੇ ਤੇ 15 ਵੀ ਚੋਲੋਗੇ ਤੇ 13 ਵੀ ਚੋਲੋਗੇ।
ਸਹੀ ਗੱਲ, ਸਹੀ ਗੱਲ।
ਜੇ ਚੰਗਾ ਪਾਓਗੇ ਤੇ 15 ਚੋਲੋਗੇ, ਜੇ ਪੱਧਰਾ ਪਾਓਗੇ ਤੇ 13 ਕਿਲੋ ਚੋਲੋਗੇ।
ਹਾਂਜੀ ਹਾਂਜੀ।
ਪਿੰਡ ਆਪਣਾ ਮੱਤੇਵਾਲ ਜੇ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ। ਫੋਨ ਨੰਬਰ 8879262965। ਸਤਿ ਸ਼੍ਰੀ ਅਕਾਲ।